ਮੋਦੀ ਸਰਕਾਰ ਜਿੰਦਾਬਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਡਮ ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੀ ਜਿਹੜੀ ਮੈਡਮ ਨੇ ਨਾ ਫਗਵਾੜੇ ਦੇ ਕਣ ਕਣ ਕੀਤੀ, ਲੋਕਾਂ ਦੇ ਦਿਲਾਂ 'ਚ ਆਪਣੀ ਜਗ੍ਹਾ ਬਣਾਈ ਹੋਈ ਹੈ। ਇਸ ਕਰਕੇ ਅਸੀਂ ਕੀ ਕਹਿਣਾ, ਮੈਡਮ ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ।
ਮੈਡਮ ਸਭ ਦੇ ਦੁੱਖ ਸੁੱਖ ਚ ਨਾਲ ਹੁੰਦੇ ਆ। ਮੈਡਮ ਨੇ ਹਮੇਸ਼ਾ ਸਭ ਵਿੱਚ ਬੜੇ ਪਿਆਰ ਨਾਲ ਵਿਚਰਿਆ। ਜਦ ਵੀ ਮੈਂ ਮਿਲੀ ਹਾਂ, ਮੈਡਮ ਬਹੁਤ ਪਿਆਰ ਨਾਲ ਗੱਲ ਕਰਦੇ ਆ ਤੇ ਮੈਡਮ ਨੇ ਫਗਵਾੜਾ ਸ਼ਹਿਰ ਦਾ ਬਹੁਤ ਵਿਕਾਸ ਕੀਤਾ।
ਅੱਜ ਉਹ ਸੜਕ ਤੇ ਅਸੀਂ ਖੜੇ ਆ ਜਿਸ ਸੜਕ ਤੋਂ ਮੈਡਮ ਜੀ ਨੇ ਸਾਨੂੰ ਸਾਡੇ ਸਾਹਿਬ ਜੀ ਨੇ ਸੜਕ ਬਣਵਾ ਕੇ ਦਿੱਤੀ ਆ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ।
ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਪ੍ਰਚਾਰ ਨੇ ਪੱਟੀਆਂ ਨੇ ਧੂੜਾਂ, ਲੋਕਾਂ ਦਾ ਵੱਡਾ ਝੁੰਡ ਨਿਤਰਿਆ ਅਨੀਤਾ ਸੋਮ ਪ੍ਰਕਾਸ਼ ਦੇ ਹੱਕ 'ਚ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪੰਜਾਬ ਭਰ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਜਿੱਥੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਆਪਣਾ ਚੋਣ ਪ੍ਰਚਾਰ ਲਗਾਤਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੇਕਰ ਹਲਕਾ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਵਿੱਚ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਤੇ ਉਹਨਾਂ ਦੀ ਟੀਮ ਵੀ ਦਿਨ ਰਾਤ ਇੱਕ ਕਰ ਰਹੀ ਹੈ। ਹਲਕਾ ਹੁਸ਼ਿਆਰਪੁਰ ਦੇ ਵੱਖ-ਵੱਖ ਹਲਕਿਆਂ ਤੇ ਘਰਾਂ ਦੇ ਵਿੱਚ ਜਾ ਜਾ ਕੇ ਆਪਣੀਆਂ ਭਾਜਪਾ ਦੀਆਂ ਨੀਤੀਆਂ ਦੱਸ ਰਹੇ ਨੇ। ਵੋਟ ਪਾਉਣ ਦੀ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ। ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਵੀ ਭਾਜਪਾ ਵੱਲੋਂ ਤੂਫਾਨੀ ਦੌਰੇ ਕੀਤੇ ਗਏ ਨੇ। ਉੱਥੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੀ ਟੀਮ ਦੇ ਵੱਲੋਂ ਵੀ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ। ਜਦੋਂ ਆਮ ਪਬਲਿਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਲਈ ਮੈਡਮ ਨੇ ਬਹੁਤ ਕੁਝ ਕੀਤਾ ਹੈ, ਇਸ ਦੇ ਲਈ ਅਸੀਂ ਬੀਜੇਪੀ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵਕਤ ਖੜੇ ਹਾਂ, ਸਾਡੀਆਂ ਵੋਟਾਂ ਮੈਡਮ ਨੂੰ ਹੀ ਜਾਣਗੀਆਂ। ਉਹਨਾਂ ਕਿਹਾ ਕਿ ਅਸੀਂ ਜਿਸ ਸੜਕ ਤੇ ਇਸ ਵਕਤ ਖੜੇ ਹਾਂ, ਇਹ ਸੜਕ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਵੱਲੋਂ ਹੀ ਇਸ ਦਾ ਨਿਰਮਾਣ ਕਰਵਾਇਆ ਗਿਆ ਸੀ। ਇਸ ਦੇ ਨਾਲ ਹੀ ਨਾਲ ਉਹਨਾਂ ਨੇ ਆਪਣੀ ਖੁਸ਼ੀ ਜ਼ਾਹਿਰ ਕੀਤੀ ਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਨਾਮ ਦੇ ਨਾਰੇ ਲਗਾਉਂਦੇ ਹੋਏ ਲੋਕ ਨਜ਼ਰ ਆ ਰਹੇ ਨੇ। ਤੁਸੀਂ ਵੀ ਇੱਕ ਵਾਰ ਨਜ਼ਰ ਮਾਰੋ ਇਹਨਾਂ ਤਸਵੀਰਾਂ ਤੇ ਤੇ ਲੋਕ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਿਸ ਪ੍ਰਕਾਰ ਕਰ ਰਹੇ ਨੇ, ਆਓ ਸੁਣਦੇ ਹਾਂ।
ਫਗਵਾੜੇ ਦੇ ਲੋਕਾਂ 'ਚ ਜਾਂ ਫਗਵਾੜੇ ਦੇ ਵਿੱਚ ਉਹਨਾਂ ਨੇ ਸਭ ਨੂੰ ਕਹਿਣਾ ਹੈ ਕਿ ਸਭ ਵੋਟ ਪਾਉਣਗੇ। ਇੱਕ ਹੁੰਦੀ ਜਗ੍ਹਾ ਬਣਾਉਣੀ। ਸਾਡੀ ਜਿਹੜੀ ਮੈਡਮ ਨੇ ਨਾ ਫਗਵਾੜੇ ਦੇ ਕਣ ਕਣ ਕੀਤੀ, ਲੋਕਾਂ ਦੇ ਦਿਲਾਂ 'ਚ ਆਪਣੀ ਜਗ੍ਹਾ ਬਣਾਈ ਹੋਈ ਹੈ। ਇਸ ਕਰਕੇ ਅਸੀਂ ਕੀ ਕਹਿਣਾ, ਮੈਡਮ ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ, ਮੈਡਮ ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਸੋਮ ਪ੍ਰਕਾਸ਼ ਮੈਮ ਜੀ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ। ਮੈਡਮ ਸਭ ਦੇ ਦੁੱਖ ਸੁੱਖ ਚ ਨਾਲ ਹੁੰਦੇ ਆ। ਮੈਡਮ ਨੇ ਹਮੇਸ਼ਾ ਸਭ ਵਿੱਚ ਬੜੇ ਪਿਆਰ ਨਾਲ ਵਿਚਰਿਆ। ਜਦ ਵੀ ਮੈਂ ਮਿਲੀ ਹਾਂ, ਮੈਡਮ ਬਹੁਤ ਪਿਆਰ ਨਾਲ ਗੱਲ ਕਰਦੇ ਆ ਤੇ ਮੈਡਮ ਨੇ ਫਗਵਾੜਾ ਸ਼ਹਿਰ ਦਾ ਬਹੁਤ ਵਿਕਾਸ ਕੀਤਾ ਤੇ ਮੈਨੂੰ ਭਰੋਸਾ ਹੈ ਪੂਰਾ ਮੈਡਮ ਤੇ। ਮੈਡਮ ਜਿੱਥੇ ਵੀ ਜਾਣਗੇ, ਸਭ ਨਾਲ ਬਹੁਤ ਸਾਥ ਦੇਣਗੇ ਤੇ ਹਰ ਸ਼ਹਿਰ ਦਾ ਵਿਕਾਸ ਕਰਨਗੇ। ਤੇ ਮੇਰੀ ਸਭ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਸਾਰੇ ਮੈਡਮ ਨੂੰ ਪੂਰਾ ਸਹਿਯੋਗ ਦਿਓ ਤੇ ਮੈਡਮ ਨੂੰ ਜਿੱਤ ਦਿਵਾਓ।
ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਲਈ ਡੋਰ ਟੂ ਡੋਰ ਪ੍ਰਚਾਰ ਕਰਦੇ ਪਏ ਆ।
ਕਿਉਂਕਿ ਮੈਡਮ ਜੀ ਸਾਡੇ ਫਗਵਾੜੇ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਕਰਕੇ ਜਿਤਾਈਏ। ਚੱਕ ਹਕੀਮ ਵਿੱਚ ਅਸੀਂ ਮੈਡਮ ਜੀ ਲਈ ਡੋਰ ਟੂ ਡੋਰ ਕਰਦੇ ਪਏ ਹਾਂ। ਅੱਜ ਉਹ ਸੜਕ 'ਤੇ ਅਸੀਂ ਖੜ੍ਹੇ ਹਾਂ ਜਿਸ ਸੜਕ ਤੋਂ ਮੈਡਮ ਜੀ ਨੇ ਸਾਨੂੰ ਸਾਡੇ ਸਾਹਿਬ ਜੀ ਨੇ ਸੜਕ ਬਣਵਾ ਕੇ ਦਿੱਤੀ ਆ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ।
ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ, ਮੈਡਮ ਜੀ ਨੂੰ ਵੱਧ ਤੋਂ ਵੱਧ ਲੀਡ ਕਰਕੇ ਫਗਵਾੜੇ ਦੇ ਵਿੱਚੋਂ ਜਿਤਾਵਾਂਗੇ।
ਹੈ। ਇਹਨਾਂ ਨੇ ਪਹਿਲੇ ਵੀ ਬਹੁਤ ਸਾਰੇ ਕੰਮ ਕੀਤੇ ਆ ਉਹ ਸੋਮ ਪ੍ਰਕਾਸ਼ ਜੀ ਨੇ, ਹੁਣ ਅੱਗੇ ਵੀ ਕੰਮ ਕਰਨਗੇ। ਅਸੀਂ ਸਾਰੇ ਮਿਲ ਕੇ ਬੀਜੇਪੀ ਨੂੰ ਵੋਟ ਪਾਵਾਂਗੇ ਔਰ ਉਮੀਦ ਹੈ ਕਿ ਸਾਡੇ ਆਉਣ ਵਾਲੇ ਫਿਊਚਰ ਬੀਜੇਪੀ ਨਾਲ ਹੀ ਜੁੜਿਆ ਹੈ। ਦੇਸ਼ ਵੱਡਾ ਹੈ ਤਾਂ ਅਸੀਂ ਸਾਰੇ ਵੱਡੇ ਹਾਂ।
ਸੰਗਤ ਦਾ ਮੈਂ ਧੰਨਵਾਦ ਕਰਦਾ ਹਾਂ। ਪਿੰਡ ਜੁਝਾਰ ਚਠਿਆਲ ਵਿੱਚ ਸ਼੍ਰੀਮਤੀ ਅਨੀਤਾ ਦੇਵੀ ਜੀ ਆਏ ਆ ਇੰਨੀ ਦੂਰ ਤੋਂ ਟਾਈਮ ਕੱਢ ਕੇ, ਤੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ ਤੇ ਕਮਲ ਦੇ ਨਿਸ਼ਾਨ ਤੇ ਅਸੀਂ ਵੋਟਾਂ ਲਾ ਕੇ ਇਹਨਾਂ ਨੂੰ ਜਿਤਾਉਣਾ ਹੈ। ਅੱਗੇ ਵੀ ਸਾਡਾ ਪਿੰਡ ਜ਼ਿਆਦਾ ਬੀਜੇਪੀ ਨੂੰ ਹੀ ਸਪੋਰਟ ਕਰਦਾ ਰਿਹਾ, ਸਭ ਤੋਂ ਜ਼ਿਆਦਾ ਵੋਟਾਂ ਜਿਹੜੀਆਂ ਉਹ ਬੀਜੇਪੀ ਨੂੰ ਹੀ ਸਾਡੇ ਪਿੰਡ ਦੀਆਂ ਆਉਂਦੀਆਂ ਰਹੀਆਂ। ਤੋ ਮੈਂ ਮੈਡਮ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਡਾ ਪਿੰਡ ਸਾਰਾ ਦਾ ਸਾਰਾ ਹੀ, ਇਹ ਜਿੰਨਾ ਵੀ ਇਲਾਕਾ ਬੈਠਾ ਤੁਹਾਡੇ ਨਾਲ ਹੈ, ਅਸੀਂ ਪੂਰਾ ਸਹਿਯੋਗ ਕਰਾਂਗੇ।
ਮੈਂ ਮੌਲੀ ਮੰਡਲ ਦੇ ਪ੍ਰਧਾਨ ਹੋਣ ਕਾਰਨ ਮੈਂ ਹਰ ਇੱਕ ਪਿੰਡ ਦੇ ਨਾਲ ਪੂਰਾ ਟੱਚ ਆ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਵੋਟਰਾਂ ਨੂੰ, ਸਪੋਰਟਰਾਂ ਨੂੰ ਮੈਂ ਅਪੀਲ ਕਰ ਰਿਹਾ ਹਾਂ ਕਿ ਦੇਖੋ, ਜੋ ਵੀ ਸੋਮ ਪ੍ਰਕਾਸ਼ ਜੀ ਨੇ ਫਗਵਾੜਾ ਤਹਿਸੀਲ ਦੇ ਵਿੱਚ ਜੋ ਵੀ ਕੰਮ ਕੀਤੇ ਆ, ਉਹਨਾਂ ਦੀ ਸ਼ਲਾਘਾ ਕਰਦੇ ਆ ਔਰ ਸਾਰੇ ਪਿੰਡਾਂ ਦੇ ਵਿੱਚ, ਜਿਹੜੇ ਪਿੰਡ ਦੇ ਵਿੱਚ ਜਾਈਦਾ, ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਆ। ਮੈਂ ਘੱਟੋ ਘੱਟ 27 28 ਪਿੰਡਾਂ ਦਾ ਦੌਰਾ ਕਰ ਰਿਹਾ ਆ ਤੇ ਹਰ ਇੱਕ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਸੋਮ ਪ੍ਰਕਾਸ਼ ਜੀ ਉਹਨਾਂ ਦੇ ਕੀਤੇ ਕੰਮਾਂ ਦੇ ਆਧਾਰ ਦੇ ਉੱਤੇ ਵੋਟ ਪਾ ਰਹੀ ਆ। ਸਾਰੇ ਲੋਕੀ ਬਹੁਤ ਹੁੰਮ ਹੁਮਾ ਕੇ ਹੁੰਗਾਰਾ ਦੇ ਰਹੇ ਆ, ਕਹਿੰਦੇ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਜਿਤਾਵਾਂਗੇ। ਇਸੇ ਤਰ੍ਹਾਂ ਚੱਕ ਹਕੀਮ ਵਾਲੇ ਸਾਰੇ ਪਿੰਡ ਵਾਲਿਆਂ ਨੇ ਸਾਨੂੰ ਹੁੰਗਾਰਾ ਦਿੱਤਾ ਆ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਬੂਥ ਤੋਂ ਅਸੀਂ ਜਿਤਾ ਕੇ ਮਾਨਯ ਅਨੀਤਾ ਸੋਮ ਪ੍ਰਕਾਸ਼ ਦੇ ਹੱਥ ਮਜ਼ਬੂਤ ਕਰਕੇ ਤੇ ਸੋਮ ਪ੍ਰਕਾਸ਼ ਜੀ ਨੂੰ ਬਹੁਤ ਬਹੁਤ ਵਧਾਈਆਂ ਅਸੀਂ ਦੇਵਾਂਗੇ।